ਸਤਿ ਸ਼੍ਰੀ ਅਕਾਲ, ਮੈਂ ਹਾਂ ਕਮਲਪਾਲ ਸਿੰਘ, ਤੁਸੀਂ ਵੇਖ ਰਹੇ ਹੋ Sanjhi Soch Tv ਤੇ ਅੱਜ ਗੱਲਬਾਤ ਕਰਾਂਗੇ ਧਰਮ ਯੁੱਧ ਮੋਰਚੇ ਉੱਤੇ, ਜੋ ਕਿ ਦੁਬਾਰਾ ਇੱਕ ਵਾਰ ਫਿਰ ਲੱਗਣ ਜਾ ਰਿਹਾ ਹੈ। ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚਾ ਇੱਕ ਅਜਿਹਾ ਸਮੂਹ ਹੈ ਜੋ ਸਾਰੇ ਧਰਮਾਂ ਦੇ ਪਵਿੱਤਰ ਗ੍ਰੰਥਾਂ ਤੇ ਚਿੰਨ੍ਹਾਂ ਦੀ ਜਿਹੜੀ ਬੇਅਦਬੀ ਹੈ, ਯਾਨੀ ਕਿ ਅਪਮਾਨ ਹੈ, ਉਹਨੂੰ ਰੋਕਣ ਦੇ ਲਈ ਸਖਤ ਕਾਨੂੰਨਾਂ ਦੀ ਮੰਗ ਕਰ ਰਿਹਾ। ਇਸ ਮੋਰਚੇ ਨੇ ਪੰਜਾਬ ਦੇ ਵਿੱਚ ਬੇਅਦਬੀ ਦੀਆਂ ਜਿਹੜੀਆਂ ਘਟਨਾਵਾਂ ਨੇ ਉਹਨਾਂ ਨੂੰ ਰੋਕਣ ਤੇ ਸਖਤ ਦੰਡਕਾਰੀ ਕਾਨੂੰਨ ਜਿਵੇਂ ਕਿ ਉਮਰ ਕੈਦ ਪਾਸ ਕਰਨ ਦੇ ਲਈ ਵਿਧਾਨ ਸਭਾ ਦੇ ਸਪੀਕਰ ਸਮੇਤ ਸੂਬੇ ਦੇ ਅਧਿਕਾਰੀਆਂ ਦੇ ਨਾਲ ਮੁਲਾਕਾਤ ਕੀਤੀ ਤੇ ਮੰਗ ਪੱਤਰ ਵੀ ਸੌਂਪੇ ਸੀ। ਤੇ ਇਸ ਕਾਨੂੰਨ ਨੂੰ ਪਾਸ ਕਰਾਉਣ ਦੇ ਲਈ ਪਿਛਲੇ 16 ਮਹੀਨਿਆਂ ਤੋਂ 400 ਫੁੱਟ ਉੱਚੇ ਟਾਵਰ ਉੱਤੇ ਬੈਠ ਕੇ ਜੋ ਸੰਘਰਸ਼ ਕਰ ਰਹੇ ਨੇ ਭਾਈ ਗੁਰਜੀਤ ਸਿੰਘ ਖਾਲਸਾ, ਉਹਨਾਂ ਨੂੰ ਅੱਜ ਉਸ ਸਮੇਂ ਇੱਕ ਵੱਡਾ ਬਲ ਮਿਲ ਗਿਆ ਜਦੋਂ ਪੰਜਾਬ ਤੇ ਹਰਿਆਣੇ ਦੀਆਂ 21 ਜੁਝਾਰੂ ਜਥੇਬੰਦੀਆਂ ਨੇ ਸਰਬਸੰਮਤੀ ਦੇ ਨਾਲ 22 ਫਰਵਰੀ ਤੋਂ ਦੁਬਾਰਾ ਧਰਮ ਯੁੱਧ ਮੋਰਚਾ ਲਾਉਣ ਦਾ ਐਲਾਨ ਕਰ ਦਿੱਤਾ। ਤੇ ਹੁਣ ਜ਼ਿਕਰਯੋਗ ਇਹ ਹੈ ਕਿ ਸਾਲ 1982 ਦੇ ਵਿੱਚ ਧਰਮ ਯੁੱਧ ਮੋਰਚਾ ਪੰਜਾਬ ਦੀਆਂ ਮੰਗਾਂ ਨੂੰ ਲੈ ਕੇ ਅੰਮ੍ਰਿਤਸਰ ਦੇ ਵਿੱਚ ਲਗਾਇਆ ਗਿਆ ਸੀ। ਉੱਥੇ ਹੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਆਨ ਬਾਨ ਤੇ ਸ਼ਾਨ ਨੂੰ ਸਮਰਪਿਤ ਇਸ ਦੂਜੇ ਧਰਮ ਯੁੱਧ ਮੋਰਚੇ ਦੇ ਤਹਿਤ ਪਿੰਡਾਂ ਤੇ ਸ਼ਹਿਰਾਂ ਤੋਂ ਟਰੈਕਟਰ ਟਰਾਲੀਆਂ ਉੱਤੇ ਸਵਾਰ ਹੋ ਕੇ Punjabi 22 ਫਰਵਰੀ ਨੂੰ ਸਮਾਣਾ ਮੋਰਚਾ ਪਾਰਕ ਵਿੱਚ ਪੱਕਾ ਡੇਰਾ ਲਾ ਲੈਣਗੇ। 24 ਫਰਵਰੀ ਨੂੰ ਅਣਮਿੱਥੇ ਸਮੇਂ ਲਈ ਹਾਈਵੇ ਜਾਮ ਕਰਨ ਲਈ ਕੂਚ ਕੀਤਾ ਜਾਣਾ। ਪੰਜਾਬ ਦੇ ਵਿੱਚ ਵੱਧ ਰਹੀਆਂ ਬੇਅਦਬੀ ਦੀਆਂ ਘਟਨਾਵਾਂ ਤੋਂ ਜਥੇਬੰਦੀਆਂ ਚਿੰਤਤ ਨੇ, ਇਸ ਲਈ ਦੁਬਾਰਾ ਫਿਰ ਇਹ ਜਿਹੜਾ ਇੱਕ ਧਰਮ ਯੁੱਧ ਮੋਰਚਾ ਉਹ ਲਗਾਉਣ ਜਾ ਰਹੀਆਂ ਨੇ ਜਥੇਬੰਦੀਆਂ ਤੇ ਇਸ ਨੂੰ ਲੈ ਕੇ ਵੱਡਾ ਐਲਾਨ ਕਰ ਦਿੱਤਾ ਗਿਆ। ਤੇ ਇਹ ਵੀ ਗੱਲ ਸਾਹਮਣੇ ਹੈ ਕਿ ਜਿਹੜੇ ਮੋਰਚੇ ਦੇ ਕੋਆਰਡੀਨੇਟਰ ਨੇ ਭਾਈ ਗੁਰਪ੍ਰੀਤ ਸਿੰਘ, ਸੀਨੀਅਰ ਆਗੂ ਅਮਿਤੋਜ ਸਿੰਘ ਮਾਨ, ਕਿਸਾਨ ਆਗੂ ਇੰਦਰਜੀਤ ਸਿੰਘ ਘਣੀਆਂ ਤੇ ਬਾਬਾ ਭੁਪਿੰਦਰ ਸਿੰਘ, ਗੁਰਦੁਆਰਾ ਰਾਮਪੁਰ ਖੇੜਾ ਸਾਹਿਬ ਜਗਦੀਪ ਸਿੰਘ ਬੱਲੀ ਤੇ ਮੁੱਖ ਸਲਾਹਕਾਰ ਤਲਵਿੰਦਰ ਸਿੰਘ ਔਲਖ ਤੇ ਹੋਰ ਜੁਝਾਰੂ ਜਥੇਬੰਦੀਆਂ ਦੇ ਆਗੂਆਂ ਨੇ ਸਾਂਝੇ ਤੌਰ ਤੇ ਇਹ ਗੱਲ ਕਹੀ ਹੈ ਕਿ ਪੰਜਾਬ ਸਰਕਾਰ ਬੇਅਦਬੀ ਦੇ ਮਾਮਲਿਆਂ ਦੇ ਵਿੱਚ ਸਖਤ ਸਜ਼ਾ ਦਾ ਕਾਨੂੰਨ ਬਣਾਉਣ ਦੇ ਜਿਹੜੇ ਆਪਣੇ ਵਾਅਦੇ ਸੀ ਉਹਨਾਂ ਤੋਂ ਮੁੱਕਰ ਚੁੱਕੀ ਹੈ। 15 ਜੁਲਾਈ 2025 ਨੂੰ ਪੰਜਾਬ ਵਿਧਾਨ ਸਭਾ ਦੇ ਵੱਲੋਂ ਇੱਕ ਕਮੇਟੀ, ਜਿਹੜੀ ਸਿਲੈਕਟ ਕਮੇਟੀ ਸੀ, ਉਹ ਗਠਿਤ ਕੀਤੀ ਗਈ ਸੀ ਤੇ ਜਿਸ ਨੂੰ 6 ਮਹੀਨੇ ਦਾ ਸਮਾਂ ਦਿੱਤਾ ਗਿਆ ਸੀ ਕਿ ਜਿਹੜਾ ਇਸ ਧਰਮ ਦੇ ਬੇਅਦਬੀਆਂ ਦੇ ਖਿਲਾਫ ਜਿਹੜਾ ਕਾਨੂੰਨ ਹੈ ਉਹਦੇ ਉੱਤੇ ਪੂਰੀ ਰਿਪੋਰਟ ਪੇਸ਼ ਕੀਤੀ ਜਾਵੇ ਤੇ ਲੋਕਾਂ ਦੀਆਂ ਰਾਇਆਂ ਵੀ ਜਿਹੜੀਆਂ ਸੀ ਇਹਦੇ 'ਚ ਸ਼ਾਮਿਲ ਕੀਤੀਆਂ ਜਾਣੀਆਂ ਸੀ। ਤਾਂ ਉਹ 6 ਮਹੀਨੇ ਦਾ ਸਮਾਂ ਹੁਣ ਪੂਰਾ ਹੋ ਚੁੱਕਿਆ, ਪਰ ਸਰਕਾਰ ਕਾਨੂੰਨ ਲਾਗੂ ਕਰਨ ਨੂੰ ਲੈ ਕੇ ਗੰਭੀਰ ਨਹੀਂ ਹੈ। ਸਰਕਾਰ ਦੇ ਇਸ ਨਿਰਾਸ਼ਾਜਨਕ ਰਵੱਈਏ ਨੂੰ ਵੇਖਦੇ ਹੋਏ ਭਾਈ ਗੁਰਜੀਤ ਸਿੰਘ ਦੀ ਦਿਨ ਬ ਦਿਨ ਜਿਹੜੀ ਵਿਗੜਦੀ ਸਿਹਤ ਹੈ, ਉਹਨੂੰ ਧਿਆਨ 'ਚ ਰੱਖਿਆ ਗਿਆ ਤੇ ਫਿਰ ਜਥੇਬੰਦੀਆਂ ਨੇ ਹੁਣ ਦੁਬਾਰਾ ਫਿਰ ਇੱਕ ਵਾਰ ਵੱਡਾ ਫੈਸਲਾ ਲੈ ਲਿਆ ਤੇ ਪੱਕਾ ਮੋਰਚਾ ਲਾਉਣ ਦਾ ਫੈਸਲਾ ਕਰਤਾ। ਮੀਟਿੰਗ ਦੇ ਵਿੱਚ ਇੱਕ ਫੈਸਲਾ ਹੋਰ ਲਿਆ ਗਿਆ ਕਿ ਸਰਕਾਰ ਉੱਤੇ ਕਾਨੂੰਨ ਲਾਗੂ ਕਰਨ ਦਾ ਦਬਾਅ ਬਣਾਉਣ ਦੇ ਲਈ ਪਿੰਡ-ਪਿੰਡ ਪ੍ਰਚਾਰ ਕੀਤਾ ਜਾਏਗਾ ਤੇ ਇਸ ਕਾਰਜ ਲਈ ਗ੍ਰੰਥੀ ਸਿੰਘਾਂ ਦਾ ਸਹਿਯੋਗ ਲਿਆ ਜਾਏਗਾ। ਤੇ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਇਸ ਤੋਂ ਪਹਿਲਾਂ ਜਿਹੜਾ ਧਾਰਮਿਕ ਗ੍ਰੰਥ ਬੇਅਦਬੀ ਦਾ ਮਾਮਲਾ ਸੀ, ਉਸ ਨੂੰ ਲੈ ਕੇ ਇਹ ਮਾਮਲਾ ਚਰਚਾ ਵਿੱਚ ਆਇਆ ਸੀ ਤੇ ਜਿਸ ਦੇ ਵਿੱਚ 25 ਜੂਨ ਨੂੰ ਇਹਦੇ ਉੱਤੇ ਇੱਕ ਜਿਹੜਾ ਵਿਧਾਨ ਸਭਾ 'ਚ ਪੇਸ਼ ਕਰਕੇ ਉਸ ਤੋਂ ਬਾਅਦ ਕਾਨੂੰਨ ਪਾਸ ਕੀਤਾ ਗਿਆ ਸੀਗਾ 25 ਜੂਨ 2025 ਦੇ ਵਿੱਚ, ਜਾਂ ਇਹ ਪਿਛਲੇ ਸਾਲ ਦੇ ਵਿੱਚ ਜਦੋਂ ਇਹ ਗੱਲ ਹੋਈ ਹੈ। ਤਾਂ ਉਸ ਤੋਂ ਬਾਅਦ ਇਹ ਹੈ ਕਿ ਪਵਿੱਤਰ ਗ੍ਰੰਥਾਂ ਦੇ ਵਿਰੁੱਧ ਜਿਹੜਾ ਅਪਰਾਧਾਂ ਦੀ ਰੋਕਥਾਮ ਐਕਟ 2025 ਖਰੜਾ ਜਿਹੜਾ ਸੀ, ਉਹ ਪੇਸ਼ ਕਰਕੇ ਇਹਦੇ ਉੱਤੇ ਗੱਲਬਾਤ ਕੀਤੀ ਗਈ। ਤਾਂ ਉਦੋਂ ਹਵਾਲਾ ਇਹ ਦਿੱਤਾ ਗਿਆ ਸੀ ਕਿ ਕੇਂਦਰ ਸਰਕਾਰ ਕੋਲ ਇਸ ਨੂੰ ਭੇਜਿਆ ਜਾਣਾ, ਕਿਉਂਕਿ ਉਸ ਤੋਂ ਪਹਿਲਾਂ ਵੀ ਜਿਹੜੇ ਨੇ ਕੇਂਦਰ ਸਰਕਾਰ ਦੇ ਕੋਲ ਜਿਹੜੇ ਨੇ ਭੇਜਿਆ ਜਾ ਚੁੱਕਿਆ ਸੀ, ਕਿਉਂਕਿ 2016 ਚ ਗਿਆ ਸੀ, 2018 ਚ ਵੀ ਇਹ ਕੇਂਦਰ ਕੋਲ ਭੇਜੇ ਗਏ ਸੀ, ਪਰ ਇਹਦੇ ਵਿੱਚ ਕੁਝ ਕਮੀਆਂ ਸੀ ਕਾਨੂੰਨ ਦੇ ਵਿੱਚ, ਜਿਹਦੇ ਤਹਿਤ ਕੇਂਦਰ ਸਰਕਾਰ ਨੇ ਇਸ ਨੂੰ ਮਨਜ਼ੂਰੀ ਨਹੀਂ ਸੀ ਦਿੱਤੀ। ਤਾਂ 2000 ਜਦੋਂ ਦੂਜੀ ਵਾਰੀ 2018 ਦੇ ਵਿੱਚ ਗਿਆ ਤਾਂ ਉਸ ਵੇਲੇ ਦੇ ਵਿੱਚ ਇਹ ਕਹਿ ਕੇ ਮਨਾ ਕਰ ਦਿੱਤਾ ਗਿਆ ਸੀ ਕਿ ਇਸ ਦੇ ਵਿੱਚ ਬਾਕੀ ਧਾਰਮਿਕ ਗ੍ਰੰਥਾਂ ਨੂੰ ਨਹੀਂ ਲਿਆ ਗਿਆ ਤੇ ਇਸ ਕਰਕੇ ਉਹਨਾਂ ਦੇ ਉੱਤੇ ਵੀ ਸਾਰੀ ਤਰ੍ਹਾਂ ਦੀ ਗੱਲਬਾਤ ਇਹਦੇ ਵਿੱਚ ਹੋਣੀ ਚਾਹੀਦੀ ਹੈ। ਤਾਂ ਇਸ ਲਈ ਇਹ ਕਾਨੂੰਨ ਤੋਂ ਬਾਅਦ ਜਦੋਂ ਵਿਧਾਨ ਸਭਾ 'ਚ ਪਾਸ ਹੋਇਆ ਤਾਂ ਪਾਸ ਹੋਣ ਤੋਂ ਪਹਿਲਾਂ ਇੱਕ ਸਿਲੈਕਟ ਕਮੇਟੀ ਬਣਾਈ ਗਈ ਸੀ ਕਿ ਜਿਸ ਦੇ ਵਿੱਚ ਇਹ ਕਾਨੂੰਨ ਜਿਹੜਾ ਕੇਂਦਰ ਕੋਲ ਭੇਜਿਆ ਜਾਏਗਾ, ਇਸ ਨੂੰ ਪਾਸ ਕਰਾਇਆ ਜਾਏਗਾ। ਤੇ ਪਰ ਇਹ ਗੱਲ ਜ਼ਰੂਰ ਰਹੀ ਕਿ ਇਸ ਮਾਮਲੇ ਦੇ ਵਿੱਚ ਸਖਤ ਸਜ਼ਾਵਾਂ ਦੀ ਗੱਲ ਜ਼ਰੂਰ ਸੀ, ਪਰ ਇੰਨੀਆਂ ਜ਼ਿਆਦਾ ਜਿਹੜੀਆਂ ਸਜ਼ਾਵਾਂ ਨਹੀਂ ਸੀ ਹੋਈਆਂ, ਪਰ ਇਹਦੇ ਵਿੱਚ ਵੱਡੀਆਂ ਜਿਹੜੀਆਂ ਸਜ਼ਾ ਦੀ, ਸਖਤ ਤੋਂ ਸਖਤ ਸਜ਼ਾ ਦੀ ਗੱਲ ਜਿਹੜੀ ਆ ਦੁਬਾਰਾ ਮੋਰਚਾ ਲਾਉਣ ਵਿੱਚ ਜਦੋਂ ਕੀਤੀ ਜਾ ਰਹੀ ਹੈ। ਸਰਕਾਰ ਦੇ ਵੱਲੋਂ ਜਿਹੜਾ ਨਵਾਂ ਸਜ਼ਾ ਕਾਨੂੰਨ ਸੀ, ਉਹਦੇ 'ਚ ਇਹ ਲਾਇਆ ਗਿਆ ਸੀ, ਜਿਹੜੀ ਇਹ ਸਿਲੈਕਟ ਕਮੇਟੀ ਦੇ ਵੱਲੋਂ ਦੱਸਿਆ ਗਿਆ ਸੀ, ਬੇਅਦਬੀ ਕਰਨ ਦੇ ਉੱਤੇ 10 ਸਾਲ ਦੀ ਸਜ਼ਾ ਹੋਣੀ ਸੀ ਤੇ ਫਿਰਕੂ ਹਿੰਸਾ ਦੇ ਉੱਤੇ ਲੋਕਾਂ ਦੀ ਮੌਤ, ਜਾਇਦਾਦ ਤੇ ਨੁਕਸਾਨ ਦੇ ਉੱਤੇ 20 ਸਾਲਾ ਸਜ਼ਾ ਸੀ ਤੇ 10 ਤੋਂ 20 ਲੱਖ ਰੁਪਏ ਦਾ ਜੁਰਮਾਨਾ ਵੀ ਸੀਗਾ। ਤੇ ਸਜ਼ਾ ਸਖਤ ਦੇ ਉੱਤੇ ਜੁਰਮਾਨਾ ਭਰਨ ਦੇ ਅਸਮਰਥ ਹੋਇਆ ਜੇ ਕੋਈ, ਤਾਂ ਫਿਰ ਉਸ ਨੂੰ ਪੈਰੋਲ ਜਾਂ ਛੁੱਟੀ ਵੀ ਨਹੀਂ ਮਿਲੇਗੀ। ਤੇ ਫਿਰ ਇਹਦੇ ਨਾਲ ਨਾਲ ਜਿਹੜੀ ਇੱਕ, ਮਾਫ ਕਰਨਾ, ਕਿ ਬੇਅਦਬੀ ਜਿਹੜੀ ਹੈ ਉਹ ਕਰਨ ਦੇ ਉੱਤੇ ਉਮਰ ਕੈਦ ਜਾਂ ਫਿਰ ਪੂਰੀ ਉਮਰ ਕੈਦ ਦੀ ਸਜ਼ਾ ਵੀ ਜਿਹੜੀ ਹੈ, ਉਹ ਵੀ ਇਹਦਾ ਕਾਨੂੰਨ ਵੀ ਇਹਦੇ 'ਚ ਦੱਸਿਆ ਗਿਆ ਸੀ ਕਿ ਇਹ ਵੀ ਜਿਹੜਾ ਉਹਦੇ 'ਚ ਲਾਗੂ ਹੋਣਾ ਚਾਹੀਦਾ। ਪਰ ਅਜੇ ਤੱਕ ਉਹਦੇ ਉੱਤੇ ਕਾਨੂੰਨ ਬਣ ਕੇ ਪਾਸ ਨਹੀਂ ਹੋਇਆ, ਕਿਉਂਕਿ ਇਹ ਚਰਚਾ ਵਿਧਾਨ ਸਭਾ 'ਚ, ਮਾਫ ਕਰਨਾ, ਕਿ ਇਹ ਚਰਚਾ ਜਿਹੜੀ ਹੈ ਉਹ ਵਿਧਾਨ ਸਭਾ ਦੇ ਵਿੱਚ ਹੋਈ ਸੀ। ਉਸ ਤੋਂ ਬਾਅਦ ਸਿਲੈਕਟ ਕਮੇਟੀ ਬਣਾਈ ਗਈ। ਸਿਲੈਕਟ ਕਮੇਟੀ ਦੇ ਵੱਲੋਂ ਜਿਹੜਾ 6 ਮਹੀਨੇ ਦਾ ਸਮਾਂ ਉਸ ਨੂੰ ਦਿੱਤਾ ਗਿਆ ਸੀ, ਉਹ ਸਮਾਂ ਵੀ ਜਿਹੜਾ ਹੁਣ ਪੂਰਾ ਹੋ ਚੁੱਕਿਆ ਤੇ ਉਸ ਤੋਂ ਬਾਅਦ ਵੀ ਇਹ ਕਾਨੂੰਨ ਜਿਹੜਾ ਉਹ ਨਹੀਂ ਬਣਿਆ। ਤੇ ਇਸ ਤੋਂ ਬਾਅਦ ਹੁਣ ਜਿਹੜਾ ਜਥੇਬੰਦੀਆਂ ਨੇ, ਜਿਹੜੇ ਭਾਈ ਗੁਰਜੀਤ ਸਿੰਘ ਨੇ, ਉਹਨਾਂ ਦਾ ਜਿਹੜਾ ਇੱਕ ਸੰਘਰਸ਼ ਚੱਲ ਰਿਹਾ ਸੀ, ਉਸ ਨੂੰ ਹੁਣ ਬਲ ਮਿਲ ਗਿਆ, ਕਿਉਂਕਿ 21 ਜੁਝਾਰੂ ਜਥੇਬੰਦੀਆਂ ਨੇ ਉਹਨਾਂ ਦੇ ਨਾਲ ਸਮਰਥਨ ਕਰਨ ਦਾ ਐਲਾਨ ਕਰ ਦਿੱਤਾ ਤੇ ਦੁਬਾਰਾ ਧਰਮ ਯੁੱਧ ਮੋਰਚਾ ਖੋਲ੍ਹਣ ਦਾ ਐਲਾਨ ਹੋ ਗਿਆ।